ਨਵੇਂ ਸਾਲ ਦੀ ਸ਼ੁਰੂਆਤ ਗੁਰਦਾਸਪੁਰ ਪੁਲਿਸ ਨੇ ਵਾਹਿਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਦੇ ਨਾਲ ਸ਼ੁਰੂ ਕੀਤੀ ਹੈ ਤੇ ਦੱਸ ਦਈਏ, ਜਿਸ ਦੇ ਤਹਿਤ ਥਾਣਾ ਸਿਟੀ ਗੁਰਦਾਸਪੁਰ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਨੇ ਤੇ ਐਸਐਚਓ ਸਿਟੀ ਗੁਰਦਾਸਪੁਰ ਗੁਰਮੀਤ ਸਿੰਘ ਨੇ ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਵਧਾਈਆਂ ਦਿੰਦੇ ਹੋਏ ਆਸ ਜਤਾਈ ਹੈ ਕਿ ਆਉਣ ਵਾਲਾ ਸਾਲ ਸਾਰਿਆਂ ਦੇ ਲਈ ਖੁਸ਼ੀਆਂ ਲੈ ਕੇ ਆਵੇਗਾ ਤੇ ਨਾਲ ਹੀ ਉਹਨਾਂ ਨੇ ਨਸ਼ੇ ਦੇ ਗੁਲਾਮ ਹੋ ਚੁੱਕੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨਵੇਂ ਸਾਲ ਤੇ ਨਸ਼ਾ ਛੱਡ ਕੇ ਆਪਣੀ ਜ਼ਿੰਦਗੀ ਨੂੰ ਮੁੜ ਤੋਂ ਸਵਾਰਨ ਦਾ ਯਤਨ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰਦਾਸਪੁਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਆਮਦ ਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਨਵਾਂ ਸਾਲ ਸੁੱਖਾਂ ਦਾ ਬਤੀਤ ਕਰੇ, ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਤੇ ਤੁਸੀਂ ਤਰੱਕੀਆਂ ਕਰੋ। ਇਹ ਨਵਾਂ ਸਾਲ ਤੁਹਾਡੇ ਲਈ ਤਰੱਕੀਆਂ ਦੀ ਰਾਹ ਲੈ ਕੇ ਆਵੇ। ਮੈਂ ਸਮੂਹ ਗੁਰਦਾਸਪੁਰ ਨਿਵਾਸੀਆਂ ਨੂੰ ਫੇਰ ਨਵੇਂ ਸਾਲ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਜੋ ਅਸੀਂ ਸਾਰੇ ਸਟਾਫ ਨੇ ਥਾਣੇ ਸਿਟੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਸੀ, ਉਹ ਸੁੱਖਾਂ ਨਾਲ ਸਾਣਾ ਬਤੀਤ ਕਰਨ, ਸਾਰੇ ਥਾਣੇ ਦੇ ਉੱਤੇ ਮਿਹਰ ਭਰਿਆ ਪਰਮਾਤਮਾ ਹੱਥ ਰੱਖੇ ਤੇ ਸਮੂਹ ਸ਼ਹਿਰ ਨਿਵਾਸੀਆਂ ਨੂੰ ਫੇਰ ਬਹੁਤ ਬਹੁਤ ਮੁਬਾਰਕਾਂ। ਨਵੇਂ ਸਾਲ ਦੇ ਵਿੱਚ ਮੈਂ ਨੌਜਵਾਨਾਂ ਨੂੰ, ਗੁਰਦਾਸਪੁਰ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਜਿਹੜੇ ਨੌਜਵਾਨ ਮਾੜੀ ਲੱਤ ਨਸ਼ੇ ਦੀ ਦਲਦਲ ਵਿੱਚ ਜਾ ਚੁੱਕੇ ਹਨ, ਉਹ ਪ੍ਰਣ ਕਰਨ ਵੀ ਅਸੀਂ ਨਵੇਂ ਸਾਲ ਦੇ ਵਿੱਚ ਇਹ ਮਾੜੀ ਲੱਤ ਨੂੰ ਛੱਡਣਾ ਹਾਂ ਤੇ ਅਸੀਂ ਕਦੇ ਵੀ ਨਸ਼ਾ ਨਾ ਕਰੀਏ, ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਅਗਾਂਹ ਵਧੀਏ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼, ਖੇੜੇ ਤੇ ਸੁਖੀ ਰੱਖੀਏ।
ਸਰ, ਅਗਾਂਹ ਲੋਹੜੀ ਦਾ ਤਿਉਹਾਰ ਵੀ ਆ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇੱਕ ਜਿਹੜੀ ਚਾਈਨਾ ਡੋਰ ਆ, ਉਸ ਨੂੰ ਲੈ ਕੇ ਬਹੁਤ ਸਖਤੀ ਆ। ਅਸੀਂ ਹੁਣ ਡਰੋਨ ਦੇ ਰਾਹੀਂ ਵੀ ਚੈੱਕ ਕਰਾਂਗੇ। ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ, ਚਾਹੇ ਵੇਚਦਾ ਫੜਿਆ ਗਿਆ, ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਇੱਕ ਜਿਹੜੇ ਬਾਹਰੋਂ ਕੋਈ ਪ੍ਰਵਾਸੀ ਆਏ ਹੋਏ ਹਨ, ਉਹਨਾਂ ਨੂੰ ਹੀ, ਉਹਨਾਂ ਦੇ ਜਿਨ੍ਹਾਂ ਨੇ ਕਿਰਾਏ ਤੇ ਰੱਖੇ ਹਨ, ਉਹਨਾਂ ਨੂੰ ਅਪੀਲ ਹੈ, ਬੇਨਤੀ ਹੈ ਵੀ ਉਹਨਾਂ ਦੇ ਜਿਹੜੇ ਹੈਗੇ ਆ, ਤੁਸੀਂ ਆਧਾਰ ਕਾਰਡ, ਉਹਨਾਂ ਦੇ ਪਛਾਣ ਪੱਤਰ ਸਾਨੂੰ ਦੇ ਕੇ ਜਾਓ, ਤਾਂ ਜੋ ਅਸੀਂ ਉਹਨਾਂ ਦੇ ਸਟ੍ਰੇਂਜਰ ਰੋਲ ਕੱਟ ਕੇ ਉਸ ਥਾਣਿਆਂ ਦੇ ਸੰਬੰਧਿਤ ਥਾਣਿਆਂ ਤੋਂ ਉਹਨਾਂ ਦੀ ਇਨਕੁਆਇਰੀ ਕਰਾ ਸਕੀਏ ਕਿ ਕੋਈ ਮਾੜਾ ਵਿਅਕਤੀ ਸ਼ਹਿਰ ਦੇ ਵਿੱਚ ਨਾ ਰਹਿੰਦਾ ਹੋਵੇ। ਇਸ ਕਰਕੇ ਅਗਰ ਨਹੀਂ ਕੋਈ ਕਰਾਉਂਦਾ ਤਾਂ ਇਸ ਤੋਂ ਬਾਅਦ ਅਸੀਂ ਜਿਹੜੇ ਕਾਨੂੰਨੀ ਕਾਰਵਾਈ ਦਾ ਰਾਹ ਅਖਤਿਆਰ ਕਰਾਂਗੇ।
ਨਵੇਂ ਸਾਲ ਦੀ ਸ਼ੁਰੂਆਤ ਗੁਰਦਾਸਪੁਰ ਪੁਲਿਸ ਨੇ ਵਾਹਿਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਦੇ ਨਾਲ ਸ਼ੁਰੂ ਕੀਤੀ ਹੈ ਤੇ ਦੱਸ ਦਈਏ, ਜਿਸ ਦੇ ਤਹਿਤ ਥਾਣਾ ਸਿਟੀ ਗੁਰਦਾਸਪੁਰ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਨੇ ਤੇ ਐਸਐਚਓ ਸਿਟੀ ਗੁਰਦਾਸਪੁਰ ਗੁਰਮੀਤ ਸਿੰਘ ਨੇ ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਵਧਾਈਆਂ ਦਿੰਦੇ ਹੋਏ ਆਸ ਜਤਾਈ ਹੈ ਕਿ ਆਉਣ ਵਾਲਾ ਸਾਲ ਸਾਰਿਆਂ ਦੇ ਲਈ ਖੁਸ਼ੀਆਂ ਲੈ ਕੇ ਆਵੇਗਾ ਤੇ ਨਾਲ ਹੀ ਉਹਨਾਂ ਨੇ ਨਸ਼ੇ ਦੇ ਗੁਲਾਮ ਹੋ ਚੁੱਕੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨਵੇਂ ਸਾਲ ਤੇ ਨਸ਼ਾ ਛੱਡ ਕੇ ਆਪਣੀ ਜ਼ਿੰਦਗੀ ਨੂੰ ਮੁੜ ਤੋਂ ਸਵਾਰਨ ਦਾ ਯਤਨ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰਦਾਸਪੁਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਆਮਦ ਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਨਵਾਂ ਸਾਲ ਸੁੱਖਾਂ ਦਾ ਬਤੀਤ ਕਰੇ, ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਤੇ ਤੁਸੀਂ ਤਰੱਕੀਆਂ ਕਰੋ। ਇਹ ਨਵਾਂ ਸਾਲ ਤੁਹਾਡੇ ਲਈ ਤਰੱਕੀਆਂ ਦੀ ਰਾਹ ਲੈ ਕੇ ਆਵੇ। ਮੈਂ ਸਮੂਹ ਗੁਰਦਾਸਪੁਰ ਨਿਵਾਸੀਆਂ ਨੂੰ ਫੇਰ ਨਵੇਂ ਸਾਲ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਜੋ ਅਸੀਂ ਸਾਰੇ ਸਟਾਫ ਨੇ ਥਾਣੇ ਸਿਟੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਸੀ, ਉਹ ਸੁੱਖਾਂ ਨਾਲ ਸਾਣਾ ਬਤੀਤ ਕਰਨ, ਸਾਰੇ ਥਾਣੇ ਦੇ ਉੱਤੇ ਮਿਹਰ ਭਰਿਆ ਪਰਮਾਤਮਾ ਹੱਥ ਰੱਖੇ ਤੇ ਸਮੂਹ ਸ਼ਹਿਰ ਨਿਵਾਸੀਆਂ ਨੂੰ ਫੇਰ ਬਹੁਤ ਬਹੁਤ ਮੁਬਾਰਕਾਂ।
ਨਵੇਂ ਸਾਲ ਦੇ ਵਿੱਚ ਮੈਂ ਨੌਜਵਾਨਾਂ ਨੂੰ, ਗੁਰਦਾਸਪੁਰ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ ਵੀ ਜਿਹੜੇ ਨੌਜਵਾਨ ਮਾੜੀ ਲੱਤ ਨਸ਼ੇ ਦੀ ਦਲਦਲ ਵਿੱਚ ਜਾ ਚੁੱਕੇ ਹਨ, ਉਹ ਪ੍ਰਣ ਕਰਨ ਵੀ ਅਸੀਂ ਨਵੇਂ ਸਾਲ ਦੇ ਵਿੱਚ ਇਹ ਮਾੜੀ ਲੱਤ ਨੂੰ ਛੱਡਣਾ ਹਾਂ ਤੇ ਅਸੀਂ ਕਦੇ ਵੀ ਨਸ਼ਾ ਨਾ ਕਰੀਏ, ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਗਾਂਹ ਵਧੀਏ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼, ਖੇੜੇ ਤੇ ਸੁਖੀ ਰੱਖੀਏ।
ਸਰ, ਗਾਂਹ ਲੋਹੜੀ ਦਾ ਤਿਉਹਾਰ ਵੀ ਆ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇੱਕ ਜਿਹੜੀ ਚਾਈਨਾ ਡੋਰ ਆ, ਉਸ ਨੂੰ ਲੈ ਕੇ ਬਹੁਤ ਸਖਤੀ ਆ। ਅਸੀਂ ਹੁਣ ਡਰੋਨ ਦੇ ਰਾਹੀਂ ਵੀ ਚੈੱਕ ਕਰਾਂਗੇ। ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ, ਚਾਹੇ ਵੇਚਦਾ ਫੜਿਆ ਗਿਆ, ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਇੱਕ ਜਿਹੜੇ ਬਾਹਰੋਂ ਕੋਈ ਪ੍ਰਵਾਸੀ ਆਏ ਹੋਏ ਹਨ, ਉਹਨਾਂ ਨੂੰ ਹੀ, ਉਹਨਾਂ ਦੇ ਜਿਨ੍ਹਾਂ ਨੇ ਕਿਰਾਏ ਤੇ ਰੱਖੇ ਹਨ, ਉਹਨਾਂ ਨੂੰ ਅਪੀਲ ਹੈ, ਬੇਨਤੀ ਹੈ ਵੀ ਉਹਨਾਂ ਦੇ ਜਿਹੜੇ ਹੈਗੇ ਆ, ਤੁਸੀਂ ਆਧਾਰ ਕਾਰਡ, ਉਹਨਾਂ ਦੇ ਪਛਾਣ ਪੱਤਰ ਸਾਨੂੰ ਦੇ ਕੇ ਜਾਓ, ਤਾਂ ਜੋ ਅਸੀਂ ਉਹਨਾਂ ਦੇ ਸਟ੍ਰੇਂਜਰ ਰੋਲ ਕੱਟ ਕੇ ਉਸ ਥਾਣਿਆਂ ਦੇ ਸੰਬੰਧਿਤ ਥਾਣਿਆਂ ਤੋਂ ਉਹਨਾਂ ਦੀ ਇਨਕੁਆਇਰੀ ਕਰਾ ਸਕੀਏ ਕਿ ਕੋਈ ਮਾੜਾ ਵਿਅਕਤੀ ਸ਼ਹਿਰ ਦੇ ਵਿੱਚ ਨਾ ਰਹਿੰਦਾ ਹੋਵੇ। ਇਸ ਕਰਕੇ ਅਗਰ ਨਹੀਂ ਕੋਈ ਕਰਾਉਂਦਾ, ਤਾਂ ਇਸ ਤੋਂ ਬਾਅਦ ਅਸੀਂ ਜਿਹੜੇ ਕਾਨੂੰਨੀ ਕਾਰਵਾਈ ਦਾ ਰਾਹ ਅਖਤਿਆਰ ਕਰਾਂਗੇ।